ਦੇਖੋ, ਕਈ ਦਿਨਾਂ ਤੋਂ ਇਹ ਮੁੱਦਾ ਉੱਠ ਰਿਹਾ ਸੀ ਵੀ dhuri ਦੇ ਕੁਝ ਨਿੱਜੀ ਸਕੂਲ ਨੇ, ਉਹਨਾਂ ਵੱਲੋਂ ਜਿਹੜੇ ਪਬਲਿਕ ਹੈ, ਜਿਨ੍ਹਾਂ ਦੇ ਬੱਚੇ ਉਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਦੀ ਲੁੱਟ ਖਸੁੱਟ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦੇ ਨਾਮ ਨਹੀਂ ਲਵਾਂਗੇ, ਪਰ ਹਾਲੇ ਵੀ ਜੇ ਅਗਰ ਉਹ ਨਾ ਟਿਕੇ, ਜੇ ਹਾਲੇ ਵੀ ਉਹਨਾਂ ਨੇ ਉਹੀ ਕੰਮ ਜਾਰੀ ਰੱਖਿਆ ਤਾਂ ਨਾਮ ਵੀ ਲਵਾਂਗੇ, ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਉਹਦੇ ਪ੍ਰਤੀ ਅਸੀਂ SDM ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਕਿਉਂਕਿ 2016 ਦੇ ਵਿੱਚ ਇੱਕ ਐਕਟ ਬਣਿਆ ਸੀਗਾ। ਉਦੋਂ ਵੀ ਸੰਗਰੂਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕਾਫੀ ਜ਼ਿਆਦਾ ਰੌਲਾ ਪਿਆ ਸੀ ਕਈ ਸਕੂਲਾਂ ਦੇ ਵਿੱਚ, ਤਾਂ ਇੱਕ ਐਕਟ ਬਣਾਇਆ ਗਿਆ ਸੀਗਾ ਵੀ ਇੱਕ 5 ਮੈਂਬਰੀ ਕਮੇਟੀ ਜ਼ਿਲ੍ਹੇ ਲੈਵਲ ਤੇ ਬਣੂਗੀ DC ਸਾਹਿਬ ਦੇ ਨਾਲ, ਤੇ ਉਹ ਕਿਤੇ 5 ਮੈਂਬਰੀ ਕਮੇਟੀ ਦਾ ਅੱਜ ਤੱਕ ਕੋਈ ਕਾਰਜ ਨਹੀਂ ਦਿਖਾਈ ਦਿੱਤਾ। ਦੂਸਰਾ ਇਹ ਸੀ, ਉਸ ਤੋਂ ਵੀ ਪਹਿਲਾਂ ਇੱਕ ਐਕਟ ਸੀਗਾ ਕਿ ਹਰੇਕ ਸਕੂਲ ਦੇ ਵਿੱਚ ਕੁਝ ਮਾਪੇ ਤੇ ਕੁਝ ਸਕੂਲ ਦੇ ਬੰਦੇ ਇੱਕ ਕਮੇਟੀ ਬਣਾ ਕੇ ਹਰ ਸਾਲ ਇਹ ਡਿਸਾਈਡ ਕਰਿਆ ਕਰਨਗੇ ਵੀ ਆਪਾਂ ਕਿੰਨੀ ਕੁ ਫੀਸ ਵਧਾਉਣੀ ਹੈ। ਪਰ ਅੱਜ ਬੇਹਤਾਸ਼ਾ ਜਿਹੜੀ ਫੀਸ ਆ ਉਹ ਵਧਾਈ ਜਾ ਰਹੀ ਹੈ। ਕਿਤਾਬਾਂ ਜਿਹੜੀਆਂ ਸ਼ਹਿਰ ਦੇ ਵਿੱਚੋਂ ਸਸਤੇ ਮੁੱਲ ਤੇ ਮਿਲਦੀਆਂ ਨੇ, ਉਹ ਕੰਪਲਸਰੀ ਕੀਤਾ ਜਾ ਰਿਹਾ ਵੀ ਤੁਸੀਂ ਆਨਲਾਈਨ ਸਾਡੇ ਸਕੂਲਾਂ ਤੋਂ ਹੀ ਲਓ, ਜਾਂ ਇਹ ਕੰਪਲਸਰੀ ਕੀਤਾ ਜਾਂਦਾ ਵੀ ਆਹ ਜਗ੍ਹਾ ਤੋਂ ਲਓ ਜਾਂ ਸਾਡੇ ਤੋਂ ਲਓ। ਤੇ ਕਿਤਾਬਾਂ ਹਰ ਸਾਲ ਕਿਤਾਬਾਂ ਉਹੀ ਨੇ, CBSE ਦਾ ਕੋਈ ਜਿਹੜਾ ਸਿਲੇਬਸ ਆ ਉਹਦੇ 'ਚ ਕਿਤਾਬਾਂ ਤਾਂ ਉਹੀ ਚੱਲਣੀਆਂ ਨੇ, ਉਹਨਾਂ ਦਾ ਆਥਰ, ਉਹਨਾਂ ਦਾ ਰਾਈਟਰ ਚੇਂਜ ਕਰ ਦਿੱਤਾ ਜਾਂਦਾ। ਇਹ ਕਿਸ ਤਰੀਕੇ ਦਾ ਬਿਜ਼ਨਸ ਚਲਾ ਰਹੇ ਨੇ ਜਿਹੜੇ ਨਿੱਜੀ ਸਕੂਲ ਨੇ, ਕੁਛ ਸਾਰਿਆਂ ਦੀ ਨਹੀਂ ਗੱਲ ਕਰ ਰਿਹਾ ਮੈਂ, ਇਹੋ ਜਿਹਾ ਬਿਜ਼ਨਸ ਚਲਾ ਰਹੇ ਨੇ ਜਿਹੜੇ ਮੱਧ ਵਰਗੀਏ ਲੋਕ ਨੇ, ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਚਾਹੁੰਦੇ ਤਾਂ ਹੈ ਵੀ ਸਾਡਾ ਬੱਚਾ ਵਧੀਆ ਸਕੂਲ ਦੇ ਵਿੱਚ ਪੜ੍ਹੇ, ਪਰ ਉਹਨਾਂ ਦੀ ਲੁੱਟ ਖਸੁੱਟ ਹੋ ਰਹੀ ਹੈ। ਉਹਨਾਂ ਦਾ ਸਾਰਾ ਜਿਹੜਾ ਬਜਟ ਹੈ ਉਹ ਹਿੱਲ ਰਿਹਾ ਹੈ ਇਸ ਕਰਕੇ, ਕਿਉਂਕਿ ਉਹਨਾਂ ਨੂੰ ਹਰ ਸਾਲ ਨਵੀਆਂ ਕਿਤਾਬਾਂ ਲੈ ਕੇ ਦੇਣੀਆਂ ਪੈਂਦੀਆਂ ਨੇ, ਤੇ ਜਿਹੜੀਆਂ 5-7 ਹਜ਼ਾਰ ਦੀਆਂ ਕਿਤਾਬਾਂ ਹੁੰਦੀਆਂ ਨੇ ਉਹ 14-14, 15-15 ਹਜ਼ਾਰ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਇਹ ਲੁੱਟ ਖਸੁੱਟ ਬੰਦ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਮਨੀਸ਼ ਸਿਸੋਦੀਆ, ਜਿਹੜਾ ਕਦੇ ਦਿੱਲੀ ਦਾ ਸਿੱਖਿਆ ਮੰਤਰੀ ਹੁੰਦਾ ਸੀ, ਉਹਨੂੰ ਲੈ ਕੇ dhuri ਦੇ ਵਿੱਚ ਆਉਂਦੇ ਆ। ਜਦੋਂ ਪੱਤਰਕਾਰਾਂ ਤੋਂ ਸਵਾਲ ਕੀਤਾ ਜਾਂਦਾ ਹੈ ਤਾਂ ਉਹ ਸਵਾਲ ਨੂੰ ਇੱਕ ਤਰੀਕੇ ਦਾ ਟਾਲ ਜਾਂਦੇ, ਹਾਂਜੀ ਹਾਂਜੀ ਬੰਦ ਕਰਾਂਗੇ, ਫਿਰ ਉਹ ਗੱਲ ਨੂੰ ਕਿਤੇ ਹੋਰ ਲੈ ਗਏ। ਕੀ ਉਹ ਸਵਾਲਾਂ ਤੋਂ ਬਚ ਕੇ ਜਿਹੜੇ ਆਮ ਲੋਕ ਨੇ, ਜਿਨ੍ਹਾਂ ਨੂੰ ਤੁਸੀਂ ਆਮ ਆਦਮੀ ਕਹਿ ਕੇ ਵੋਟਾਂ ਲੈ ਲਈਆਂ, ਕੀ ਉਹਨਾਂ ਦਾ ਵਿਚਾਰਿਆਂ ਦਾ ਜਿਹੜਾ ਲੁੱਟ ਹੋ ਰਹੀ ਹੈ ਉਹ ਰੁਕ ਜੂਗੀ? ਇਸ ਗੱਲ ਨੂੰ CM ਸਾਹਿਬ ਨੂੰ ਆਪਣੇ ਹਲਕੇ ਬਾਰੇ ਘੱਟੋ ਘੱਟ ਜ਼ਰੂਰ ਸੋਚਣਾ ਚਾਹੀਦਾ ਤੇ ਇਹ ਲੁੱਟ ਖਸੁੱਟ ਬੰਦ ਕਰਨੀ ਚਾਹੀਦੀ ਹੈ। ਮੈਂ ਅੱਜ ਬੇਨਤੀ ਕਰਾਂਗੇ SDM ਸਾਹਿਬ ਨੂੰ ਵੀ ਕਿ ਤੁਸੀਂ ਇਹ ਗੱਲ CM ਸਾਹਿਬ ਤੱਕ ਪਹੁੰਚਾਓ, ਸਰਕਾਰ ਤੱਕ ਪਹੁੰਚਾਓ, ਤਾਂ ਜੋ ਆਮ ਲੋਕ ਜੋ ਬੱਚਿਆਂ ਨੂੰ ਵਧੀਆ ਪੜ੍ਹਾਉਣਾ ਚਾਹੁੰਦੇ ਆ, ਲਾਇਕ ਬੱਚੇ ਨੇ, ਉਹ ਚੰਗੀ ਤਰੀਕੇ ਨਾਲ ਪੜ੍ਹ ਸਕਣ।
ਦਿਓਲ ਸਾਹਿਬ, ਮੁੱਦਾ ਤਾਂ ਹਰ ਸਾਲ ਭਖਦਾ, ਪਰ ਇਹ ਬਾਅਦ 'ਚ ਠੰਡੇ ਬਸਤੇ 'ਚ ਪੈ ਜਾਂਦਾ।
ਨਹੀਂ, ਬਿਲਕੁਲ ਜੇ ਇਸ ਵਾਰ, ਕਿਉਂਕਿ ਪਹਿਲਾਂ ਮੈਂ ਸੋਸ਼ਲ ਮੀਡੀਆ ਤੇ ਵੀ ਇਹਦੇ ਬਾਰੇ ਗੱਲ ਕੀਤੀ ਹੈ, ਸਾਡੀ ਸਾਰੀ ਪਾਰਟੀ ਇਕਜੁੱਟ ਹੈ ਇਸ ਪ੍ਰਤੀ dhuri ਦੇ ਵਿੱਚ, ਤੇ ਬਹੁਤ ਸਾਰੇ ਪਰਿਵਾਰ ਅੱਜ ਇਹੋ ਜਿਹੇ ਵੀ ਖੜੇ ਆ ਜਿਹੜੇ ਇਸ ਗੱਲ ਨੂੰ ਲੈ ਕੇ ਚਿੰਤਿਤ ਨੇ।
ਤੇ ਇਹਨੂੰ ਪਹਿਲਾਂ ਵੀ ਸਿਰੇ ਲਾਇਆ ਸੀ ਅਸੀਂ, 2016 ਦੀ ਗੱਲ ਕਰ ਰਹੇ ਹਾਂ ਜਦੋਂ, ਉਦੋਂ ਵੀ ਅਸੀਂ ਲੜਾਈ ਦੇ ਵਿੱਚ ਸੀਗੇ, ਉਦੋਂ ਵੀ ਇਸ ਗੱਲ ਨੂੰ ਸਿਰੇ ਲਾਇਆ ਗਿਆ ਸੀ, ਹੁਣ ਵੀ ਲਾਵਾਂਗੇ। ਅਗਰ ਹਾਲੇ ਵੀ ਕੁਝ ਨਹੀਂ ਹੋਊਗਾ ਤਾਂ ਧਰਨਾ ਪ੍ਰਦਰਸ਼ਨ ਵੀ ਹੋਣਗੇ। ਜਿਹੜੇ ਸਕੂਲ ਨੇ ਉਹਨਾਂ ਦੇ ਨਾਮ ਵੀ ਲਏ ਜਾਣਗੇ, ਅਸੀਂ ਜੱਕਦੇ ਨਹੀਂ ਕਿਸੇ ਤੋਂ। ਜਿਹੜੇ ਸਕੂਲ ਨੇ ਉਹਨਾਂ ਦੇ ਨਾਮ ਵੀ ਲਏ ਜਾਣਗੇ। ਉਹਨਾਂ ਨੂੰ ਘੱਟੋ ਘੱਟ ਸ਼ਰਮ ਚਾਹੀਦੀ ਹੈ ਵੀ ਅਸੀਂ ਬੱਚਿਆਂ ਤੋਂ ਬਹੁਤ ਸਾਰੀਆਂ ਫੀਸਾਂ ਲੈ ਰਹੇ ਹਾਂ, ਹੋਰ ਲੁੱਟ ਖਸੁੱਟ ਨਾ ਕਰੀਏ।
ਬੱਚਿਆਂ ਦੇ ਮਾਪੇ ਵੀ ਨਹੀਂ ਅੱਗੇ ਆਉਂਦੇ, ਡਰਦੇ ਨੇ ਕਿਤੇ ਬੱਚੇ ਨਾਲ ਕੋਈ ਵਧੀਕੀ ਨਾ ਕੀਤੀ ਜਾਵੇ ਸਕੂਲ 'ਚ।
ਨਹੀਂ ਹੁੰਦਾ ਹੀ ਹੈ ਜੀ। ਹੁਣ ਬੱਚਾ ਜਿਹੜਾ ਛੋਟਾ ਜਿਹਾ ਹੈ, ਤੁਸੀਂ ਦੇਖਿਆ ਹੀ ਹੈ ਜ਼ੀਰਕਪੁਰ ਦੇ ਵਿੱਚ ਕੀ ਹੋਇਆ, ਤੇ ਉਹੀ ਜੀ ਕੋਈ ਗੜਬੜ ਨਾ ਹੋ ਜੇ। ਹਰੇਕ ਕੋਈ ਜਦੋਂ ਆਪਦੇ ਦਿਲ ਦਾ ਟੁਕੜਾ ਸਕੂਲ ਦੇ ਵਿੱਚ ਉਹਨਾਂ ਦੇ ਹਵਾਲੇ ਕਰਕੇ ਆ ਜਾਂਦਾ, ਛੋਟੇ ਛੋਟੇ ਆਪਣੇ ਬੱਚੇ ਹੁੰਦੇ ਨੇ ਨਰਸਰੀ ਕਲਾਸ ਦੇ ਵਿੱਚ, ਜਿਹੜਾ 1 ਮਿੰਟ ਵਾਸਤੇ ਵੀ ਬੱਚਾ ਦੂਰ ਨਹੀਂ ਕੀਤਾ ਹੁੰਦਾ, ਉਹ ਸਕੂਲ ਦੇ ਵਿੱਚ ਛੱਡ ਕੇ ਆਉਣਾ, ਕਿੰਨੇ ਪਿਆਰੇ ਹੁੰਦੇ ਆ ਬੱਚੇ, ਮਾਂ ਪਿਓ ਕੀ ਕਰਨ ਵਿਚਾਰੇ। ਪਰ ਇਸੇ ਡਰ ਦੇ ਏਵਜ ਦੇ ਵਿੱਚ ਉਹਨਾਂ ਨੂੰ ਲੁੱਟਿਆ ਜਾ ਰਿਹਾ। ਇਹ ਬਹੁਤ ਹੀ ਘਿਨਾਉਣੀ ਹਰਕਤ ਹੈ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਤਾਂ ਹੈ ਨਾ, ਉਹ ਤਾਂ ਸਰਕਾਰ ਦੇ ਨਾਲ ਗੁੱਸਾ ਕੱਢਣਗੇ। ਚਾਹੀਦਾ ਕਿਹਨੂੰ ਹੈ? ਜਿਨ੍ਹਾਂ ਨੇ ਵਾਅਦੇ ਕੀਤੇ ਸੀ, ਜਿਹੜੇ ਕਹਿੰਦੇ ਸੀ ਅਸੀਂ ਆਮ ਆਦਮੀ ਦੀ ਸਰਕਾਰ ਚਲਾਵਾਂਗੇ, ਉਹਨਾਂ ਨੂੰ ਚਾਹੀਦਾ ਵੀ ਇਹਦੇ ਪ੍ਰਤੀ ਕਰੜੇ ਸਟੈਪ ਚੱਕੇ ਜਾਣ। ਵੱਡੇ ਵੱਡੇ ਬਜਟ ਪੇਸ਼ ਕੀਤੇ ਜਾਂਦੇ ਨੇ ਵੀ ਅਸੀਂ ਸਿੱਖਿਆ ਮਾਡਲ ਦੇ ਆਧਾਰ ਦੇ ਉੱਤੇ ਸਰਕਾਰ ਬਣੀ, ਅਸੀਂ ਸਿੱਖਿਆ ਬਹੁਤ ਵਧੀਆ ਕਰ ਦਾਂਗੇ, ਸਿਹਤ ਬਹੁਤ ਵਧੀਆ ਕਰ ਦਾਂਗੇ। ਅੱਜ ਸਿਹਤ ਦੇ ਮਾਮਲੇ 'ਚ ਵੀ ਜ਼ੀਰੋ ਹੈ ਸਰਕਾਰ, ਹਸਪੀਟਲ ਦਾ ਤੁਸੀਂ ਦੇਖ ਸਕਦੇ ਹੋ, ਤੇ ਜਿਹੜਾ ਸਿੱਖਿਆ ਦਾ ਮਾਡਲ ਹੈ ਉਹ ਵੀ ਜ਼ੀਰੋ ਹੈ। ਅੱਜ ਮੈਨੂੰ ਕੋਈ ਬੱਚੀ ਮਿਲੀ, ਮੈਂ ਸ਼ੇਰਪੁਰ ਸੋਢੀਆਂ ਦੇ ਵਿੱਚ ਸੀ, ਤਾਂ ਉਹ ਬੱਚੀ ਨੂੰ ਕੁੱਤੇ ਨੇ ਕੱਟ ਲਿਆ ਕਿਉਂਕਿ ਉਹ 3 ਕਿਲੋਮੀਟਰ ਤੋਂ ਸਾਈਕਲ ਤੇ ਆਉਂਦੀ ਸੀ। ਤੇ ਮੁੱਖ ਮੰਤਰੀ ਸਾਹਿਬ ਹਿੱਕ ਥਾਪੜ ਥਾਪੜ ਕਹਿੰਦੇ ਆ ਅਸੀਂ ਬੱਸਾਂ ਲਾਤੀਆਂ ਜੀ ਸਕੂਲਾਂ ਦੇ ਵਿੱਚ। ਮੀਮਸੇ ਦਾ ਸਕੂਲ ਬਹੁਤ ਵੱਡਾ ਸਕੂਲ ਹੈ, ਉੱਥੇ ਤਾਂ ਬੱਸ ਅੱਜ ਤੱਕ ਲੱਗੀ ਨਹੀਂ ਦੇਖੀ, ਮੈਂ ਤਾਂ ਕੋਈ ਦੇਖੀ ਨਹੀਂ ਵੀ ਸਰਕਾਰੀ ਸਕੂਲਾਂ ਦੇ ਵਿੱਚ ਕਿਤੇ ਬੱਸਾਂ ਲੱਗ ਗਈਆਂ। ਤੇ ਬਹੁਤ ਬੁਰੇ ਹਾਲਾਤ ਨੇ, ਗੱਲਾਂ ਮਾਰਨ ਦੇ ਨਾਲ ਨਹੀਂ ਕੁਝ ਹੋਣਾ, ਘੱਟੋ ਘੱਟ ਆਪਦੇ ਹਲਕੇ ਦੇ ਵਿੱਚ ਕੁਝ ਕਰਕੇ ਦਿਖਾਓ।
ਤੁਹਾਡਾ ਤਾਂ ਨਹੀਂ ਮੰਗ ਪੱਤਰ ਤੱਕ ਹੀ ਸੀਮਿਤ ਰਹਿ ਜਾਊਗਾ?
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ ਰਹੂਗਾ ਜੀ ਇਹੋ ਜਿਹਾ। ਅਸੀਂ ਜਿਹੜਾ ਮੰਗ ਪੱਤਰ ਦੇਵਾਂਗੇ ਇਹਨੂੰ ਅੱਜ ਦੇਖੋ, ਪਹਿਲਾਂ ਸੋਸ਼ਲ ਮੀਡੀਆ ਤੇ ਅੱਜ ਬਹੁਤ ਸਾਰੇ ਪਿੰਡਾਂ ਦੇ ਲੋਕ, ਸ਼ਹਿਰ ਦੇ ਲੋਕ ਇੱਥੇ ਇਕੱਠੇ ਹੋਏ ਆ, ਸਾਰਿਆਂ ਨੂੰ ਲਾਮਬੰਦ ਕਰਾਂਗੇ। ਤੇ ਸਾਰਿਆਂ ਨੂੰ ਮੈਂ ਅੱਜ ਤੁਹਾਡੇ ਜ਼ਰੀਏ ਵੀ ਕਹਿ ਰਿਹਾ, ਜਿਹੜੇ ਮਾਪਿਆਂ ਦੇ ਨਾਲ ਲੁੱਟ ਖਸੁੱਟ ਹੋ ਰਹੀ ਹੈ, ਤੁਹਾਨੂੰ ਅੱਗੇ ਆਉਣਾ ਚਾਹੀਦਾ। ਜਿੰਨਾ ਡਰੋਗੇ ਉਨਾ ਲੁੱਟਣਗੇ, ਉਨਾ ਤੁਹਾਡੇ ਬੱਚਿਆਂ ਨੂੰ ਖਰਾਬ ਕਰਨਗੇ। ਅੱਗੇ ਆਓ ਤੇ ਆਪਾਂ ਇਹ ਲੜਾਈ ਲੜੀਏ ਤੇ ਲੜਾਈ ਦੇ ਵਿੱਚ ਜਿੱਤ ਹਾਸਲ ਕਰੀਏ।